ਇੱਕ ਅਜਿਹੀ ਸ਼ਖਸੀਅਤ ਜਿਨ੍ਹਾਂ ਬਾਰੇ ਸਿਰਫ ਭਾਰਤ ਹੀ ਨਹੀਂ, ਦੁਨੀਆ ਦੇ ਕਈ ਦੇਸ਼ਾਂ ਵਿੱਚ ਪੜ੍ਹਾਇਆ ਜਾਂਦਾ ਹੈ, ਸਨਮਾਨ ਵਿੱਚ ਜਿਨ੍ਹਾਂ ਦੇ ਨਾਮ ਦੇ ਅੱਗੇ ਮਹਾਤਮਾ ਲਗਾਇਆ ਜਾਂਦਾ ਹੈ ਔਰ ਪਿਆਰ ਨਾਲ ਲੋਕ ਜਿਨ੍ਹਾਂ ਨੂੰ ਬਾਪੂ ਬੁਲਾਉਂਦੇ ਹਨ। ਜੀ ਹਾਂ, ਗਾਂਧੀ ਜਯੰਤੀ ਦੇ ਮੌਕੇ ਤੇ ਜਾਣਦੇ ਹਾਂ ਗਾਂਧੀ ਜੀ ਦੇ ਬਾਰੇ ਸਭ ਕੁਝ ਸੰਖੇਪ ਵਿੱਚ। ਗਾਂਧੀ ਜੀ, ਜਿਨ੍ਹਾਂ ਨੂੰ ਦੁਨੀਆ ਮਹਾਤਮਾ ਗਾਂਧੀ ਦੇ ਨਾਮ ਤੋਂ ਜਾਣਦੀ ਹੈ, ਉਹਨਾਂ ਦਾ ਵਾਸਤਵਿਕ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ। ਗਾਂਧੀ ਜੀ ਦਾ ਜਨਮ 2 ਅਕਤੂਬਰ 1869 ਨੂੰ ਗੁਜਰਾਤ ਦੇ ਪੋਰਬੰਦਰ ਸ਼ਹਿਰ ਵਿੱਚ ਹੋਇਆ ਸੀ। ਗਾਂਧੀ ਜੀ ਦੇ ਪਿਤਾ ਦਾ ਨਾਮ ਕਰਮਚੰਦ ਗਾਂਧੀ ਤੇ ਮਾਂ ਦਾ ਨਾਮ ਪੁਤਲੀ ਬਾਈ ਗਾਂਧੀ ਸੀ। ਉਹਨਾਂ ਦੇ ਪਿਤਾ ਦੀਵਾਨ ਸੀ। ਮਹਿਜ਼ 13 ਸਾਲ ਦੀ ਉਮਰ ਵਿੱਚ ਗਾਂਧੀ ਜੀ ਦਾ ਵਿਆਹ ਕਰ ਦਿੱਤਾ ਗਿਆ ਸੀ। ਉਹਨਾਂ ਦੀ ਪਤਨੀ ਦਾ ਨਾਮ ਕਸਤੂਰਬਾ ਗਾਂਧੀ ਸੀ। ਗਾਂਧੀ ਜੀ ਨੇ ਸ਼ੁਰੂਆਤੀ ਪੜ੍ਹਾਈ ਪੋਰਬੰਦਰ ਅਤੇ ਰਾਜਕੋਟ 'ਚ ਪੂਰੀ ਕੀਤੀ ਸੀ। ਫਿਰ 1888 ਵਿੱਚ 19 ਸਾਲ ਦੀ ਉਮਰ ਵਿੱਚ ਗਾਂਧੀ ਜੀ ਕਾਨੂੰਨ ਦੀ ਪੜ੍ਹਾਈ ਦੇ ਲਈ ਇੰਗਲੈਂਡ ਚਲੇ ਗਏ। ਉੱਥੇ ਯੂਨੀਵਰਸਿਟੀ ਕਾਲਜ ਆਫ ਲੰਡਨ ਤੋਂ ਵਕਾਲਤ ਦੀ ਡਿਗਰੀ ਲਈ। ਬੈਰਿਸਟਰ ਬਣਨ ਤੋਂ ਬਾਅਦ 1893 ਵਿੱਚ ਗਾਂਧੀ ਜੀ ਇੱਕ ਕਾਨੂੰਨੀ ਮਾਮਲੇ ਦੇ ਲਈ ਸਾਊਥ ਅਫਰੀਕਾ ਗਏ, ਪਰ ਉੱਥੇ ਜਦ ਉਹਨਾਂ ਨੂੰ ਨਸਲ ਭੇਦੀ ਟਿੱਪਣੀਆਂ ਤੇ ਭੇਦਭਾਵ ਦਾ ਸਾਹਮਣਾ ਕਰਨਾ ਪਿਆ ਤਾਂ ਉਹਨਾਂ ਦੇ ਜੀਵਨ ਦੀ ਦਿਸ਼ਾ ਹੀ ਬਦਲ ਗਈ। ਦੱਖਣ ਅਫਰੀਕਾ ਵਿੱਚ ਭਾਰਤੀ ਸਮੁਦਾਇ ਨੂੰ ਉਹਨਾਂ ਦੇ ਰੰਗ ਰੂਪ ਦੇ ਕਾਰਨ ਸੰਘਰਸ਼ ਕਰਦਾ ਦੇਖ ਉਹਨਾਂ ਦੀ ਲੜਾਈ ਲੜਨ ਦਾ ਫੈਸਲਾ ਕੀਤਾ। ਇਹੀ ਉਹਨਾਂ ਦੇ ਜੀਵਨ ਦਾ ਉਹ ਮੋੜ ਸੀ ਜਦ ਗਾਂਧੀ ਜੀ ਦੀ ਸੱਤਿਆਗ੍ਰਹਿ ਦੀ ਵਿਚਾਰਧਾਰਾ ਦਾ ਜਨਮ ਹੋਇਆ। 20 ਸਾਲ ਤੋਂ ਜ਼ਿਆਦਾ ਸਮੇਂ ਤੱਕ ਦੱਖਣ ਅਫਰੀਕਾ ਵਿੱਚ ਰਹਿਣ ਤੋਂ ਬਾਅਦ 1915 ਵਿੱਚ ਗਾਂਧੀ ਭਾਰਤ ਲੌਟੇ। ਦੇਸ਼ ਵਾਪਸ ਆਉਂਦੇ ਹੀ ਗਾਂਧੀ ਜੀ ਆਜ਼ਾਦੀ ਦੀ ਲੜਾਈ ਵਿੱਚ ਸ਼ਾਮਿਲ ਹੋ ਗਏ। ਇਸ ਦੇ ਲਈ ਉਹ ਭਾਰਤੀ ਰਾਸ਼ਟਰੀ congress ਨਾਲ ਜੁੜੇ ਤੇ ਜਲਦ ਹੀ ਇਸ ਦੇ ਪ੍ਰਮੁੱਖ ਨੇਤਾ ਬਣ ਗਏ। ਭਾਰਤ ਦੇ ਫਰੀਡਮ ਸਟਰਗਲ ਵਿੱਚ ਅੰਗਰੇਜ਼ਾਂ ਦੇ ਖਿਲਾਫ ਗਾਂਧੀ ਜੀ ਦੇ ਪ੍ਰਮੁੱਖ ਅੰਦੋਲਨ ਰਹੇ ਅਸਹਿਯੋਗ ਅੰਦੋਲਨ, ਡਾਂਡੀ ਯਾਤਰਾ ਤੇ ਭਾਰਤ ਛੋੜੋ ਅੰਦੋਲਨ। ਮਹਾਤਮਾ ਗਾਂਧੀ ਨੇ ਆਪਣੇ ਜੀਵਨ ਸੱਤਿਆ, ਅਹਿੰਸਾ, ਆਤਮ ਨਿਰਭਰਤਾ ਤੇ ਸਮਾਜਿਕ ਨਿਆਂ ਜਿਵੇਂ ਦੇ ਸਿਧਾਂਤਾਂ ਤੇ ਜੀਆ। ਹੁਣ ਗਾਂਧੀ ਜੀ ਦੇ ਪ੍ਰਮੁੱਖ ਜੀਵਨ ਸਿਧਾਂਤ ਦੀ ਗੱਲ ਕਰ ਲੈਂਦੇ ਹਾਂ। ਗਾਂਧੀ ਜੀ ਦੇ ਪ੍ਰਮੁੱਖ ਸਿਧਾਂਤਾਂ ਚੋਂ ਇੱਕ ਸੀ ਅਹਿੰਸਾ। ਗਾਂਧੀ ਜੀ ਦਾ ਮੰਨਣਾ ਸੀ ਕਿ ਹਿੰਸਾ ਕਿਸੇ ਵੀ ਸਮੱਸਿਆ ਦਾ ਸਮਾਧਾਨ ਨਹੀਂ ਹੋ ਸਕਦੀ। ਉਹਨਾਂ ਨੇ ਜੀਵਨ ਭਰ ਬਿਨਾਂ ਹਿੰਸਾ ਕੀਤੇ ਸ਼ਾਂਤੀਪੂਰਨ ਢੰਗ ਨਾਲ ਸੰਘਰਸ਼ ਕੀਤਾ। ਉਹਨਾਂ ਦਾ ਦੂਸਰਾ ਸਿਧਾਂਤ ਸੀ ਸੱਤਿਆ। ਗਾਂਧੀ ਜੀ ਮੰਨਦੇ ਸੀ ਕਿ ਸੱਚ ਵਿੱਚ ਸਭ ਤੋਂ ਵੱਡੀ ਸ਼ਕਤੀ ਹੁੰਦੀ ਹੈ। ਉਹਨਾਂ ਨੇ ਕਿਹਾ ਸੀ, ਸੱਤਿਆ ਹੀ ਈਸ਼ਵਰ ਹੈ। ਗਾਂਧੀ ਜੀ ਦਾ ਤੀਸਰਾ ਸਿਧਾਂਤ ਸੀ ਸਵਦੇਸ਼ੀ। ਭਾਰਤੀਆਂ ਨੂੰ ਸਵਦੇਸ਼ੀ ਕੱਪੜਿਆਂ ਤੇ ਉਤਪਾਦਾਂ ਦਾ ਉਪਯੋਗ ਕਰਕੇ ਆਤਮ ਨਿਰਭਰ ਬਣਨ ਤੇ ਜ਼ੋਰ ਦਿੱਤਾ ਗਿਆ। ਉਹਨਾਂ ਨੇ ਚਰਖੇ ਦਾ ਪ੍ਰਤੀਕ ਅਪਣਾਇਆ ਤੇ ਖਾਦੀ ਨੂੰ ਵਧਾਵਾ ਦਿੱਤਾ। ਉਹਨਾਂ ਦਾ ਚੌਥਾ ਸਿਧਾਂਤ ਸੀ ਸਰਵ ਧਰਮ ਸਮਭਾਵ। ਗਾਂਧੀ ਜੀ ਸਾਰੇ ਧਰਮਾਂ ਦਾ ਬਰਾਬਰ ਸਨਮਾਨ ਕਰਦੇ ਸੀ। ਉਹਨਾਂ ਦਾ ਮੰਨਣਾ ਸੀ ਕਿ ਸਾਰੇ ਧਰਮਾਂ ਦਾ ਮਕਸਦ ਮਾਨਵ ਕਲਿਆਣ ਹੈ। ਇੱਕ ਵਕੀਲ, ਸੁਤੰਤਰਤਾ ਸੈਨਾਨੀ ਹੋਣ ਦੇ ਇਲਾਵਾ ਗਾਂਧੀ ਜੀ ਸਮਾਜ ਸੁਧਾਰਕ ਵੀ ਸੀ। ਜਿਹੜੇ ਵੱਡੇ ਸਮਾਜਿਕ ਮੁੱਦਿਆਂ ਤੇ ਉਹਨਾਂ ਨੇ ਕੰਮ ਕੀਤਾ ਹੈ, ਉਹ ਹਨ ਸਵੱਛਤਾ ਅਭਿਆਨ, ਛੂਆਛੂਤ ਖਤਮ ਕਰਨਾ, ਮਹਿਲਾ ਸਸ਼ਕਤੀਕਰਨ। ਹੁਣ ਜਾਣਦੇ ਹਾਂ ਕਿ ਆਖਿਰ ਗਾਂਧੀ ਜੀ ਨੂੰ ਰਾਸ਼ਟਰਪਿਤਾ ਕਿਹਨੇ ਕਿਹਾ। 4 ਜੂਨ 1944 ਨੂੰ ਸਿੰਗਾਪੁਰ ਵਿੱਚ ਇੱਕ ਰੇਡੀਓ ਮੈਸੇਜ ਦਿੰਦੇ ਹੋਏ ਨੇਤਾਜੀ ਸੁਭਾਸ਼ ਚੰਦਰ ਬੋਸ ਨੇ ਮਹਾਤਮਾ ਗਾਂਧੀ ਨੂੰ ਦੇਸ਼ ਦਾ ਪਿਤਾ ਕਹਿ ਕੇ ਸੰਬੋਧਿਤ ਕੀਤਾ ਸੀ। ਅੱਗੇ ਚੱਲ ਕੇ ਭਾਰਤ ਸਰਕਾਰ ਨੇ ਇਸ ਨਾਮ ਨੂੰ ਮਾਨਤਾ ਦਿੱਤੀ। ਹਾਲਾਂਕਿ ਗਾਂਧੀ ਜੀ ਨੂੰ ਬਾਪੂ ਇਸ ਤੋਂ ਪਹਿਲਾਂ ਤੋਂ ਹੀ ਕਿਹਾ ਜਾਂਦਾ ਸੀ। ਇਤਿਹਾਸਕਾਰਾਂ ਦੇ ਮੁਤਾਬਿਕ 1917 ਵਿੱਚ ਚੰਪਾਰਨ ਸੱਤਿਆਗ੍ਰਹਿ ਦੇ ਦੌਰਾਨ ਇੱਕ ਕਿਸਾਨ ਨੇ ਉਹਨਾਂ ਨੂੰ ਬਾਪੂ ਕਹਿ ਕੇ ਸੰਬੋਧਿਤ ਕੀਤਾ ਸੀ। ਭਾਰਤ ਨੂੰ ਆਜ਼ਾਦੀ ਮਿਲਣ ਦੇ ਸਿਰਫ 5 ਮਹੀਨੇ ਬਾਅਦ ਹੀ 30 ਜਨਵਰੀ 1948 ਨੂੰ ਮਹਾਤਮਾ ਗਾਂਧੀ ਦੀ ਹੱਤਿਆ ਕਰ ਦਿੱਤੀ ਗਈ। ਨਾਥੂਰਾਮ ਗੋਡਸੇ ਨਾਮਕ ਵਿਅਕਤੀ ਨੇ ਦਿੱਲੀ ਵਿੱਚ ਗਾਂਧੀ ਜੀ ਨੂੰ ਗੋਲੀ ਮਾਰ ਦਿੱਤੀ। ਗਾਂਧੀ ਜੀ ਦੇ ਦੇਹਾਂਤ ਨੇ ਨਾ ਸਿਰਫ ਭਾਰਤ ਸਗੋਂ ਪੂਰੇ ਵਿਸ਼ਵ ਨੂੰ ਸ਼ੋਕ ਵਿੱਚ ਪਾ ਦਿੱਤਾ ਸੀ। ਵੈਲ, ਹੁਣ ਗੱਲ ਕਰਦੇ ਹਾਂ ਉਹਨਾਂ ਫਿਲਮਾਂ ਦੀ ਜੋ ਕਿ ਗਾਂਧੀ ਜੀ ਦੇ ਆਦਰਸ਼ਾਂ ਤੇ ਆਧਾਰਿਤ ਹੈ।
ਗਾਂਧੀ ਜਯੰਤੀ ਦੇ ਮੌਕੇ ਤੇ ਤੁਹਾਨੂੰ ਗਾਂਧੀ ਜੀ ਦੀਆਂ ਕੁਝ ਬਿਹਤਰੀਨ ਫਿਲਮਾਂ ਨੂੰ ਜ਼ਰੂਰ ਦੇਖ ਲੈਣਾ ਚਾਹੀਦਾ ਹੈ। 1982 ਵਿੱਚ ਆਈ ਫਿਲਮ ਗਾਂਧੀ ਵਿੱਚ ਹਾਲੀਵੁੱਡ ਤੇ ਬਾਲੀਵੁੱਡ ਦੋਵੇਂ ਕਲਾਕਾਰਾਂ ਨੇ ਕੰਮ ਕੀਤਾ ਸੀ। ਇਸ ਫਿਲਮ ਨੂੰ ਦਰਸ਼ਕਾਂ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ। The Making of the Mahatma, 1996 ਵਿੱਚ ਆਈ ਇਸ ਫਿਲਮ ਦਾ ਡਾਇਰੈਕਸ਼ਨ ਸ਼ਿਆਮ ਬੈਨੇਗਲ ਨੇ ਕੀਤਾ ਸੀ। ਇਹ ਫਿਲਮ ਤੁਸੀਂ OTT platform ਤੇ ਦੇਖ ਸਕਦੇ ਹੋ। ਇਸ ਦੇ ਨਾਲ ਹੀ ਤੁਸੀਂ ਹੇ ਰਾਮ ਵੀ ਦੇਖ ਸਕਦੇ ਹੋ। ਇਸ ਫਿਲਮ ਦਾ ਡਾਇਰੈਕਸ਼ਨ ਕਮਲ ਹਾਸਨ ਨੇ ਕੀਤਾ ਸੀ। ਫਿਲਮ ਲੱਗੇ ਰਹੋ ਮੁੰਨਾ ਭਾਈ ਵੀ ਤੁਸੀਂ ਗਾਂਧੀ ਜਯੰਤੀ ਦੇ ਮੌਕੇ ਤੇ ਦੇਖ ਸਕਦੇ ਹੋ। ਸੰਜੇ ਦੱਤ, ਵਿਦਿਆ ਬਾਲਨ ਤੇ ਅਰਸ਼ਦ ਵਾਰਸੀ ਸਟਾਰਰ ਇਸ ਫਿਲਮ ਵਿੱਚ ਗਾਂਧੀ ਜੀ ਦੇ ਆਦਰਸ਼ਾਂ ਨੂੰ ਦਿਖਾਇਆ ਗਿਆ ਹੈ। ਗਾਂਧੀ ਮਾਈ ਫਾਦਰ ਫਿਲਮ ਵਿੱਚ ਅਕਸ਼ੇ ਖੰਨਾ ਤੇ ਦਰਸ਼ਨ ਜ਼ਰੀਵਾਲਾ ਲੀਡ ਰੋਲ 'ਚ ਨਜ਼ਰ ਆਏ। ਇਹ ਫਿਲਮ ਵੀ ਤੁਸੀਂ OTT platform ਤੇ ਗਾਂਧੀ ਜਯੰਤੀ ਦੇ ਮੌਕੇ ਤੇ ਦੇਖ ਸਕਦੇ ਹੋ। ਮੈਨੇ ਗਾਂਧੀ ਕੋ ਨਹੀਂ ਮਾਰਾ ਫਿਲਮ ਨੂੰ ਅਨੁਪਮ ਖੇਰ ਨੇ ਪ੍ਰੋਡਿਊਸ ਕੀਤਾ ਸੀ। ਇਸ ਵਿੱਚ ਅਨੁਪਮ ਖੇਰ ਤੇ ਉਰਮਿਲਾ ਮਾਤੋਂਡਕਰ ਲੀਡ ਰੋਲ ਵਿੱਚ ਨਜ਼ਰ ਆਏ ਸੀ। ਇਹ ਫਿਲਮ ਵੀ ਤੁਸੀਂ OTT platform ਤੇ ਦੇਖ ਸਕਦੇ ਹੋ। 2011 ਵਿੱਚ ਆਈ ਗਾਂਧੀ ਟੂ ਹਿਟਲਰ ਫਿਲਮ the direction Rakesh Ranjan Kumar ਨੇ ਕੀਤਾ ਸੀ। ਇਸ ਫਿਲਮ ਨੂੰ ਵੀ ਤੁਸੀਂ OTT platform ਤੇ ਇੰਜੋਏ ਕਰ ਸਕਦੇ ਹੋ। ਸੋ ਇਹ ਸੀ ਉਹ ਫਿਲਮਾਂ ਜਿਨ੍ਹਾਂ ਨੂੰ ਤੁਹਾਨੂੰ ਗਾਂਧੀ ਜਯੰਤੀ ਦੇ ਮੌਕੇ ਤੇ OTT platform ਤੇ ਜ਼ਰੂਰ ਦੇਖਣਾ ਚਾਹੀਦਾ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ।